ਦੇਖੋ, ਬਿਜਲੀ ਬਿੱਲ 2025 ਜੋ ਕੇਂਦਰ ਸਰਕਾਰ ਨੇ ਟੇਬਲ ਕੀਤਾ ਆ, ਸੋ ਉਸ ਬਾਰੇ ਪੰਜਾਬ ਸਰਕਾਰ ਤੋਂ ਵੀ ਰਾਏ ਮੰਗੀ ਸੀ ਕਿ ਤੁਸੀਂ ਆਪਣੀ ਜਿਹੜੀ ਰਾਏ ਆ ਇਹਦੇ ਬਾਰੇ ਸਪਸ਼ਟੀਕਰਨ ਦਿਓ। 30 ਨਵੰਬਰ ਤੱਕ ਜਿਹੜਾ ਟਾਈਮ ਸੀ ਪੰਜਾਬ ਸਰਕਾਰ ਦੇ ਕੋਲ, ਪਰ ਪੰਜਾਬ ਸਰਕਾਰ ਆਪਦੇ ਇਲੈਕਸ਼ਨਾਂ ਦੇ ਵਿੱਚ ਬਿਜੀ, ਪੰਜਾਬ ਦੇ ਹਿੱਤਾਂ ਨੂੰ ਨਾ ਦੇਖਦੇ ਹੋਏ ਇਹਨਾਂ ਬਿੱਲਾਂ ਨੂੰ ਅਣਗੌਲਿਆ ਕਰਕੇ ਕੇਂਦਰ ਸਰਕਾਰ ਨੂੰ ਕੋਈ ਜਵਾਬ ਨਹੀਂ ਦਿੱਤਾ। ਸੋ ਪੰਜਾਬ ਸਰਕਾਰ ਚੁੱਪ ਕਰਕੇ ਬੈਠ ਗਈ ਹੈ ਤੇ ਕੇਂਦਰ ਪੰਜਾਬ ਤੇ ਹਮੇਸ਼ਾ ਹਮਲੇ ਤੇ ਹਮਲਾ ਕਰੀ ਜਾ ਰਿਹਾ ਹੈ।
ਤੁਸੀਂ ਧਰਨਾ ਲਾ ਰਹੇ ਹੋ, ਮਤਲਬ ਜ਼ਾਹਿਰ ਹੈ ਕਿ ਹਾਨੀਕਾਰਕ ਹੋ ਸਕਦੇ ਆ ਪੰਜਾਬ ਦੇ ਲੋਕਾਂ ਵਾਸਤੇ ਔਰ ਖਾਸ ਤੌਰ ਤੇ ਕਿਸਾਨਾਂ ਵਾਸਤੇ, ਪਰ ਤੁਸੀਂ ਇਹ ਕਿਉਂ ਸਮਝਦੇ ਹੋ?
ਨਹੀਂ, ਦੇਖੋ, ਉਹਦੇ ਵਿੱਚ ਸਪਸ਼ਟ ਤੌਰ ਤੇ ਲਿਖਿਆ ਹੋਇਆ ਬਿੱਲਾਂ ਦੇ ਵਿੱਚ। ਤੁਹਾਨੂੰ ਪਤਾ ਹੋਣਾ ਕਿ 2020 ਦੇ ਵਿੱਚ ਇੱਕ ਵੱਡਾ ਅੰਦੋਲਨ ਤਿੰਨ ਬਿੱਲਾਂ ਦੇ ਖਿਲਾਫ ਹੋਇਆ ਸੀਗਾ, ਤੋਂ ਬਿੱਲ ਵੀ ਜਿਹੜੇ ਆ ਮੋਦੀ ਸਰਕਾਰ ਨੇ ਵਾਪਸ ਲਏ ਸੀ ਤੇ ਉਹਦੇ ਵਿੱਚ ਵੀ ਇਹੀ ਅਫਵਾਹਾਂ ਉੱਡਦੀਆਂ ਸੀਗੀਆਂ ਕਿ ਕਿਸਾਨ ਬਿਨਾਂ ਮਤਲਬ ਤੋਂ ਸੜਕਾਂ ਤੇ ਆ ਗਏ ਆ, ਬਿਨਾਂ ਮਤਲਬ ਤੋਂ ਰੋਸ ਮੁਜ਼ਾਹਰੇ ਕਰ ਰਹੇ ਆ। ਸੋ ਕਹਿਣ ਤੋਂ ਭਾਵ ਜਿਹੜੀ ਚੀਜ਼ ਸਪਸ਼ਟ ਬਿੱਲਾਂ ਦੇ ਵਿੱਚ ਲਿਖੀ ਹੋਈ ਹੈ, ਜਿਹੜੀ ਚੀਜ਼ ਦੇ ਵਿੱਚ ਲਿਖਿਆ ਹੋਇਆ ਉਹ ਕਿਸਾਨ ਨੂੰ ਨੁਕਸਾਨ ਕਰੂ, ਖਪਤਕਾਰ ਨੂੰ ਨੁਕਸਾਨ ਕਰੂ, ਮਜ਼ਦੂਰ ਨੂੰ ਨੁਕਸਾਨ ਕਰੂ, ਮੁਲਾਜ਼ਮਾਂ ਨਾਲ ਨੁਕਸਾਨ ਕਰੂ। ਮੁਲਾਜ਼ਮ ਤਾਂ ਪਹਿਲਾਂ ਕੱਚੇ ਤੁਰੇ ਫਿਰਦੇ ਆ, ਰੋਜ਼ ਨਿੱਤ ਦਿਹਾੜੇ ਆਪਦੇ ਪ੍ਰੋਟੈਸਟ ਕਰਦੇ ਆ ਤੇ ਪੰਜਾਬ ਦੇ ਵਿੱਚ ਸਰਕਾਰੀ ਨੌਕਰੀਆਂ ਖਤਮ ਹੋ ਗਈਆਂ। ਜੇ ਸਾਰੇ ਸਰਕਾਰੀ ਵਿਭਾਗ ਕੇਂਦਰ ਆਪਣੇ ਕਬਜ਼ੇ ਦੇ ਵਿੱਚ ਲਊਗਾ, ਜੇ ਉਹਨਾਂ ਦੀ ਪ੍ਰਾਈਵੇਟੇਸ਼ਨ ਕਰੂਗਾ, ਤੇ ਜਿਹੜੇ ਆ ਸਰਕਾਰੀ ਮੁਲਾਜ਼ਮ ਕਿੱਥੇ ਰਹਿਣਗੇ?
ਤੁਸੀਂ ਕਹਿ ਰਹੇ ਹੋ ਕਿ ਵਿੱਚ ਲਿਖਿਆ ਹੋਇਆ ਹੈ ਕਿ ਕਿਸਾਨਾਂ ਵਾਸਤੇ ਹਾਨੀਕਾਰਕ ਹੈ, ਇਸ ਚੀਜ਼ ਨੂੰ ਇਲੈਬੋਰੇਟ ਕਰੋਗੇ ਕੀ ਕੀ ਲਿਖਿਆ, ਕਿੱਥੇ ਲਿਖਿਆ ਹੋਇਆ?
ਬਿਲਕੁਲ ਸਭ ਕੁਝ ਲਿਖਿਆ ਹੋਇਆ ਜੀ, ਉਹਦੇ ਵਿੱਚ ਕਲੀਅਰ ਲਿਖਿਆ ਹੋਇਆ ਆ। ਜਿਹੜਾ ਬਿਜਲੀ ਮੁਫਤ ਜਿਹੜੀ ਆ ਕਿਸਾਨਾਂ ਨੂੰ ਦਿੱਤੀ ਹੋਈ ਹੈ ਔਰ ਮੋਟਰਾਂ ਤੇ ਬਿਜਲੀ ਜਿਹੜੀ ਆ ਸਾਨੂੰ ਫ੍ਰੀ ਦਿੱਤੀ ਹੈ ਤੇ ਖਪਤਕਾਰ ਨੂੰ ਜਿਸ ਤਰ੍ਹਾਂ 600 ਯੂਨਿਟ ਮਾਫ ਕੀਤੀ ਹੋਈ ਹੈ, ਪੰਜਾਬ ਸਰਕਾਰ ਨੇ ਬੇਸ਼ੱਕ ਕੀਤੀ ਹੋਈ ਹੈ, ਤੇ ਜਦੋਂ ਨਿੱਜੀਕਰਨ ਨਿੱਜੀ ਹੱਥਾਂ ਦੇ ਵਿੱਚ ਜਾਊਗਾ ਤੇ ਸੁਭਾਵਿਕ ਤੌਰ ਤੇ ਹੀ ਜਿਹੜਾ ਉਹ ਖਤਮ ਹੋ ਗਈਆਂ ਸ਼ਰਤਾਂ ਜਿਹੜੀਆਂ ਸਰਕਾਰ ਨੇ ਜਿਹੜੀਆਂ ਸਾਨੂੰ ਸਹੂਲਤਾਂ ਦਿੱਤੀਆਂ ਹੋਈਆਂ ਆ। ਸੋ ਇਹਦੇ ਵਿੱਚ ਤਾਂ ਕੋਈ ਅਤਕਥਨੀ ਹੈ ਨਹੀਂ, ਇਹਦੇ ਵਿੱਚ ਕੋਈ।
ਜੰਗਵੀਰ ਜੀ, ਇੱਕ ਸਵਾਲ ਹੈ ਕਿ ਹਾਏ ਹਾਏ ਤੋਂ ਬਿਨਾਂ ਇਹ ਮਸਲੇ ਦਾ ਹੱਲ ਨਹੀਂ ਨਿਕਲਦਾ?
ਦੇਖੋ, ਜੇ ਪੰਜਾਬ ਸਰਕਾਰ ਚਾਹੇ, ਕੇਂਦਰ ਸਰਕਾਰ ਚਾਹੇ, ਹੁਣ ਦੇਖੋ 2020 ਤਾਂ 2021 ਦਾ ਅੰਦੋਲਨ ਹੋਇਆ, ਉਸ ਤੋਂ ਬਾਅਦ ਸਾਡਾ ਐਮਐਸਪੀ ਦਾ ਮਸਲਾ ਹਾਲੇ ਤੱਕ ਅੜਿਆ ਹੋਇਆ ਤੇ ਇੱਕ ਵਾਰੀ ਵੀ ਕੇਂਦਰ ਸਰਕਾਰ ਨੇ ਮੀਟਿੰਗ ਕੀਤੀ ਆ?
ਸਰਕਾਰ ਟੇਬਲ ਤੇ ਨਹੀਂ ਬਹਿੰਦੀ।
ਆ ਭਗਵੰਤ ਸਿੰਘ ਮਾਨ ਹੁਣੀ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਆ, ਜਿਹੜੇ ਕਹਿੰਦੇ ਆ ਕਿ ਅਸੀਂ ਕਿਸਾਨਾਂ ਦੇ ਹਿੱਤ ਦੇ ਵਿੱਚ ਆ, ਲੋਕਾਂ ਦੇ ਹਿੱਤ ਦੇ ਵਿੱਚ ਆ, ਉਹਨਾਂ ਨੇ ਕਦੀ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਕੀਤੀ ਆ?
ਤੇ ਪਿਛਲੀ ਵਾਰੀ ਵੀ ਤਾਂ ਜਥੇਬੰਦੀਆਂ ਨਾਲ ਜਦੋਂ ਮੀਟਿੰਗ ਹੁੰਦੀ ਹੈ, ਉਹ ਦਾਅਵਾ ਕਰਦੇ ਨੇ, ਤੁਸੀਂ ਆ ਕੇ ਮੀਡੀਆ ਤੇ ਬਿਆਨ ਦਿੰਦੇ ਹੋ।
ਮੁਲਾਜ਼ਮ ਜਥੇਬੰਦੀਆਂ ਨੇ? 2023 ਦੇ ਵਿੱਚ ਪ੍ਰਭ ਜੀ ਮੀਟਿੰਗ ਹੋਈ ਸੀ, ਜਦੋਂ ਇੱਥੇ ਧੰਨੋ ਵਾਲੀ ਫਾਟਕ ਧਰਨਾ ਲੱਗਾ ਸੀ। ਉਹਨਾਂ ਨੇ ਸਾਨੂੰ ਇੱਕ ਗੱਲ ਕਹੀ ਸੀ ਕਿ ਸਾਡੇ ਤੱਕ ਗੱਲ ਪਹੁੰਚਾਓ, ਅਸੀਂ ਮਸਲੇ ਦਾ ਹੱਲ ਕਰਾਂਗੇ। ਸੋ ਇਸ ਵਾਰ ਫਿਰ ਹੋਇਆ, ਜਦੋਂ ਅਸੀਂ ਪ੍ਰੋਟੈਸਟ ਰੱਖਿਆ ਤੇ ਜਦੋਂ ਅਸੀਂ ਧਰਨੇ ਦੀ ਕਾਲ ਦਿੱਤੀ ਤਾਂ ਫਿਰ ਵੀ ਮੀਟਿੰਗ ਇੱਕ ਦਿਨ ਪਹਿਲਾਂ ਸੱਦੀ, ਉਹ ਵੀ ਮੁੱਖ ਮੰਤਰੀ ਸਾਹਿਬ ਨੇ ਨਹੀਂ ਸੱਦੀ। ਉਹਨਾਂ ਨੇ ਵਾਜਬ ਨਹੀਂ ਸਮਝਿਆ ਵੀ ਮੈਂ ਕਿਸਾਨਾਂ ਦੀ ਗੱਲ ਸੁਣਾਂ, ਤੇ ਖੇਤੀਬਾੜੀ ਸਕੱਤਰ ਸਾਹਿਬ ਨਾਲ ਫਿਰ ਵੀ ਮੀਟਿੰਗ ਰੱਖੀ ਹੈ, ਚੀਫ ਸੈਕਟਰੀ ਨਾਲ। ਤੋਂ ਕਹਿਣ ਤੋਂ ਭਾਵ ਹੈਗਾ ਕਿ ਮੁੱਖ ਮੰਤਰੀ ਸਾਹਿਬ ਦੇ ਕੋਲ ਤਾਂ ਟਾਈਮ ਹੀ ਹੈ ਨਹੀਂ।
ਤੁਸੀਂ ਅੱਜ ਐਜ਼ ਏ ਕਿਸਾਨ ਨੇਤਾ ਆਏ ਹੋ ਕਿ ਕਿਸਾਨ ਆਏ ਹੋ?
ਦੇਖੋ, ਅਸੀਂ ਕਿਸਾਨ ਨੇਤਾ ਵੀ ਆ, ਕਿਸਾਨ ਵੀ ਆ, ਅਸੀਂ ਮਜ਼ਦੂਰ ਵੀ ਆ, ਅਸੀਂ ਮੁਲਾਜ਼ਮਾਂ ਦੇ ਨਾਲ ਵੀ ਆ।
ਕਿਉਂਕਿ ਸਰਕਾਰ ਕਹਿੰਦੀ ਕਿਸਾਨ ਨੇਤਾ ਵਾ।
ਅਸੀਂ ਪੰਜਾਬ ਦੇ ਪੁੱਤਰ ਆ, ਅਸੀਂ ਪੰਜਾਬ ਦੀ ਰੱਖਿਆ ਕਰਨੀ ਆ, ਅਸੀਂ ਇੱਥੇ ਸਿਆਸਤ ਕਰਨ ਨਹੀਂ ਆਏ। ਅਸੀਂ ਤਾਂ ਜਿਹੜੇ ਬਿੱਲ ਸਰਕਾਰ ਲੈ ਕੇ ਆਈ ਹੈ ਉਹਨਾਂ ਨੂੰ ਰੱਦ ਕਰਵਾਉਣ ਵਾਸਤੇ, ਉਹਨਾਂ ਬਿੱਲਾਂ ਦੀਆਂ ਕਾਪੀਆਂ ਨੂੰ ਸਾੜਨ ਵਾਸਤੇ ਆਏ ਆ। ਸਿਆਸਤ ਕਰਦੀਆਂ ਸਰਕਾਰਾਂ, ਪੰਜਾਬ ਤੇ ਹਮੇਸ਼ਾ ਸਰਕਾਰਾਂ ਨੇ ਸਿਆਸਤ ਕੀਤੀ ਆ ਔਰ ਵੱਡਾ ਵਰਲਡ ਰਿਕਾਰਡ ਇਸ ਆਮ ਆਦਮੀ ਪਾਰਟੀ ਨੇ ਜਿਹੜਾ ਕਾਇਮ ਕੀਤਾ ਆ। ਬੇਸ਼ੱਕ ਉਹ ਪਿਛਲੇ ਦਿਨਾਂ ਦੇ ਵਿੱਚ ਕਾਗਜ਼ ਖੋਹਣ ਦੀ ਗੱਲ ਹੋਵੇ ਰਸਤਿਆਂ ਦੇ ਵਿੱਚ, ਉਹ ਬਹੁਤ ਸਾਰੀਆਂ ਘਟਨਾਵਾਂ ਤੁਹਾਡੇ ਸਾਹਮਣੇ ਮੀਡੀਆ ਦੇ ਵਿੱਚ ਆਈਆਂ ਵੀ ਉਹ ਕੀ ਕੁਝ ਹੋ ਰਿਹਾ। ਧੱਕੇਸ਼ਾਹੀ, ਕਿਸਾਨਾਂ ਦੇ ਖਿਲਾਫ ਧੱਕੇਸ਼ਾਹੀ ਕਰਨ ਦੀ ਗੱਲ ਹੋਵੇ, ਕਿਸਾਨ ਕਿਤੇ ਵੀ ਧਰਨਾ ਲਾਉਂਦਾ ਉਹ ਤੇ ਡਾਂਗ ਫੇਰਨ ਦੀ ਗੱਲ ਹੋਵੇ।
ਅੱਛਾ, ਇੱਕ ਹੋਰ ਸਰਕਾਰ ਨੂੰ,
ਅਸੀਂ ਕੇਂਦਰ ਸਰਕਾਰ ਦੇ ਖਿਲਾਫ ਰੇਲਾਂ ਤੇ ਸਾਡੇ ਸਾਥੀ ਬਹਿਣ ਲੱਗੇ ਸੀ ਤੇ ਉਹਨਾਂ ਨੂੰ ਹਾਊਸ ਅਰੈਸਟ ਕਰ ਦਿੱਤਾ ਗਿਆ, ਉਹਨਾਂ ਨੂੰ ਉੱਥੋਂ ਡਾਂਗ ਫੇਰ ਕੇ ਭਜਾਇਆ ਗਿਆ। ਭਜਾਇਆ ਕਿਹਨੇ? ਪੰਜਾਬ ਪੁਲਿਸ ਨੇ। ਪੰਜਾਬ ਪੁਲਿਸ ਕਿਹਦੇ ਹੱਥ ਆ? ਉਹ ਪੰਜਾਬ ਦੇ ਸੀਐਮ ਸਾਹਿਬ ਦੇ ਹੱਥ ਆ। ਸੋ ਕੀ ਸਮਝੀਏ ਫਿਰ ਅਸੀਂ?
ਪਰ ਸਰਕਾਰ ਨਾਲ ਇਹ ਵੀ ਕਹਿੰਦੀ ਨਾ ਲਾਅ ਐਂਡ ਆਰਡਰ ਖਰਾਬ ਨਹੀਂ ਹੋਣ ਦੇਣਾ।
ਪਰ ਆਮ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ, ਸਰਕਾਰ ਦੇ ਕੰਨਾਂ ਤੇ ਤਾਂ ਜੂੰ ਨਹੀਂ ਰੇਂਗਦੀ, ਪਰ ਆਮ ਲੋਕਾਂ ਦਾ ਕੀ ਕਸੂਰ?
ਦੇਖੋ, ਆਮ ਲੋਕਾਂ ਦਾ ਕੋਈ ਕਸੂਰ ਨਹੀਂ, ਉਹ ਸਾਡੇ ਭੈਣ ਭਰਾ ਆ। ਅਸੀਂ ਤਦੇ ਹੀ 1-2 ਮਹੀਨੇ ਪਹਿਲਾਂ ਤੋਂ ਸਰਕਾਰ ਨੂੰ ਅਗਾਹ ਕਰਦੇ ਆ ਕਿ ਸਾਡੀ ਬੈਠ ਕੇ ਗੱਲ ਸੁਣੋ, ਸਾਡੀ ਨਾਲ ਚਰਚਾ ਕਰੋ। ਤਾਂ ਜੇ ਚਰਚਾ ਹੀ ਨਾ ਕਰੋਗੇ ਤਾਂ ਫਿਰ ਸਾਡੇ ਕੋਲ ਵਿਕਲਪ ਕੀ ਬਚਦਾ? ਫਿਰ ਸਾਡੇ ਕੋਲ ਰਾਹ ਵੀ ਕੀ?
ਪਰ ਹੁਣ ਸਟੈਂਡ ਕਲੀਅਰ ਹੈ ਆਮ ਆਦਮੀ ਪਾਰਟੀ ਦਾ, ਪੰਜਾਬ ਸਰਕਾਰ ਦਾ ਸਟੈਂਡ ਕਲੀਅਰ ਹੈ ਤੁਹਾਨੂੰ?
ਅੱਛਾ, ਇੱਕ ਚੀਜ਼ ਨਾਲ ਇਸੇ ਸਵਾਲ ਦੇ ਨਾਲ ਇੱਕ ਸਵਾਲ ਲੈ ਲਓ ਕਿ ਇਹ ਸੋਧ ਬਿੱਲ ਨੂੰ ਲੈ ਕੇ ਸੈਂਟਰ ਨੇ ਪੰਜਾਬ ਸਰਕਾਰ ਕੋਲੋਂ ਵੀ ਜਿਹੜੀ ਰਿਪੋਰਟ ਮੰਗੀ ਸੀ, ਉਹ ਰਿਪੋਰਟ ਕਿੱਥੇ ਸਟੈਂਡ ਕਰਦੀ ਪਈ ਹੈ?
ਉਹ ਤਾਂ ਕਲੀਅਰ ਹੀ ਹੈ ਜੀ, ਉਹ ਤਾਂ ਮੀਟਿੰਗ ਕਰਦੀ ਨਹੀਂਗੀ, ਨਾ ਕੇਂਦਰ ਸਰਕਾਰ ਕਰਦੀ ਨਾ ਉਹ ਕਰਦੀ।
ਉਹਦਾ ਸਟੇਟਸ ਕੀ ਹੈ ਇਸ ਵੇਲੇ?
ਦੱਸੋ ਮੈਨੂੰ।
ਹਾਂ, ਦੱਸੋ।
ਅੱਜ ਦੇਖੋ, ਜਿਹੜੀ ਸੈਂਟਰ ਗਵਰਨਮੈਂਟ ਨੇ ਬਿੱਲ ਭੇਜਿਆ।
ਸਾਡੇ ਵੀਰ ਵੀ ਇੱਥੇ ਆਏ, ਇਹਨਾਂ ਦੇ ਘਰ ਵੀ ਮੀਟਰ ਲੱਗੇ ਆ, ਇਹਨਾਂ ਨੂੰ ਵੀ 600 ਕਾਲ ਮਾਫ ਆ। ਆਉਣ ਵਾਲੇ ਸਮੇਂ 'ਚ ਜਦੋਂ ਇਹ ਬਿਜਲੀ ਮਹਿਕਮਾ ਸੈਂਟਰ ਦੇ ਅੰਡਰ ਚੱਲ ਗਿਆ, ਪ੍ਰਾਈਵੇਟ ਏਜੰਸੀਆਂ ਦੇ ਅੰਦਰ ਚੱਲ ਗਿਆ, ਤੇ ਤੁਹਾਨੂੰ ਵੀ ਨਾਲ ਹੀ ਬਿੱਲ ਲੱਗਣਗੇ। ਔਰ ਇੱਕ ਹੋਰ ਇਹ ਬਹੁਤ ਵੱਡੀ ਗੱਲ ਰਹਿ ਬਿੱਲ ਦੇ ਵਿੱਚ ਲਿਖੀ ਆ ਕਿ ਜਿਹੜੇ ਬਿਜਲੀ ਦੇ ਘਰਾਂ ਦੇ ਰੇਟ ਹੋਣਗੇ, ਉਹ ਵੀ ਫੈਕਟਰੀਆਂ ਦੇ ਬਰਾਬਰ ਹੋਣਗੇ। ਜਿਹੜੇ ਫੈਕਟਰੀਆਂ ਵਾਲੇ ਵੀਰ ਆ, ਉਹ ਆਮਦਨ ਕਰਦੇ ਆ, ਉਹ ਤੋਂ ਕਮਾਈ ਕਰਦੇ ਆ, ਤੇ ਜਿਹੜੇ ਮਜ਼ਦੂਰ ਕਿਸਾਨ ਜਾਂ ਪ੍ਰੈਸ ਵਾਲੇ ਜਿਨ੍ਹਾਂ ਦੇ ਘਰੀਂ ਸਾਰਿਆਂ ਦੇ ਮੀਟਰ ਲੱਗੇ ਆ, ਉਹ ਕਮਾਈ ਥੋੜ੍ਹਾ ਕਰਦੇ ਆ, ਉਹ ਤਾਂ ਆਪਣਾ ਪਰਿਵਾਰ ਪਾਲਦੇ ਆ। ਪਰਿਵਾਰ ਪਾਲਣ ਦੇ ਬਿੱਲ ਤਾਰਨੇ ਆਪਾਂ ਨੂੰ ਸਾਰਿਆਂ ਨੂੰ ਔਖੇ ਹੋ ਜਾਣਗੇ। ਠੀਕ ਆ, ਅਸੀਂ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਆ ਜਿਹੜਾ ਸਾਡਾ ਇੰਨਾ ਸਾਥ ਦਿੰਦੇ, ਸਾਡੀ ਜਿਹੜੀ ਆਵਾਜ਼ ਆ ਸੈਂਟਰ ਗੌਰਮੈਂਟ ਤੱਕ ਪਹੁੰਚਾਉਂਦੇ ਆ, ਚਾਹੇ ਪੰਜਾਬ ਗੌਰਮੈਂਟ ਚਾਹੁੰਦੇ ਆ। ਇਹ ਕਹਿੰਦੇ ਮਾਹੌਲ ਕਿਸਾਨ ਖਰਾਬ ਕਰਦੇ, ਜਦੋਂ ਰੋਜ਼ ਗੋਲੀ ਚੱਲਦੀ ਆ, ਰੋਜ਼ ਹਰ ਜਥੇਬੰਦੀ ਦੇ ਡਾਂਗ ਫਿਰਦੀ ਆ, ਜਦੋਂ ਰੋਜ਼ ਸਾਡੀਆਂ ਧੀਆਂ ਭੈਣਾਂ ਨੂੰ ਰਸਤੇ 'ਚ ਜਾਂਦੇ ਆ ਲੁੱਟ ਖੋਹ ਹੁੰਦੀ ਆ, ਉਦੋਂ ਮਾਹੌਲ ਨਹੀਂ ਖਰਾਬ ਹੁੰਦਾ। ਇਹ ਪੰਜਾਬ ਗੌਰਮੈਂਟ ਸੈਂਟਰ ਗੌਰਮੈਂਟ ਦਾ ਦੂਜਾ ਨਾਮ ਆ, ਬੀਜੇਪੀ ਦੀ ਦੂਜੀ ਟੀਮ ਆ। ਇਸ ਕਰਕੇ ਅਸੀਂ ਇਹਨਾਂ ਨੂੰ ਵੀ ਕਹਿਣਾ ਚਾਹੁੰਦੇ, ਉਹਨਾਂ ਨੂੰ ਵੀ ਕਹਿਣਾ, ਜੇਕਰ ਤੁਸੀਂ ਇਹ ਮਸਲਾ ਬਿੱਲ ਰੱਦ ਨਾ ਕੀਤਾ, ਐਸਕੇਐਮ ਕੱਲ੍ਹ ਨੂੰ 9 ਤਰੀਕ ਨੂੰ ਮੀਟਿੰਗ ਕਰ ਰਹੇ ਆ ਬਹੁਤ ਵੱਡੀ, ਔਰ ਆਉਣ ਵਾਲੇ ਸਮੇਂ 'ਚ ਬਹੁਤ ਵੱਡਾ ਇਹ ਤੇ ਉੱਤੇ ਕਾਲ ਦਿੱਤੀ ਜਾਊਗੀ। ਅਸੀਂ ਉਹ 'ਤੇ ਡਟ ਕੇ ਪਹਿਰਾ ਦੇਵਾਂਗੇ, ਚਾਹੇ ਕਿਸਾਨ।
ਕੱਲ ਮੀਟਿੰਗ ਹੋ ਰਹੀ ਹੈ, ਉਹ ਕਿੱਥੇ ਹੋ ਰਹੀ ਹੈ ਜੀ?
ਚੰਡੀਗੜ੍ਹ ਹੋ ਰਹੀ ਹੈ ਕਿਸਾਨ ਭਵਨ ਦੇ ਵਿੱਚ। ਔਰ ਜਿਹੜੀਆਂ ਬਿਜਲੀ ਜਥੇਬੰਦੀਆਂ, ਜਿਹੜੇ ਮੁਲਾਜ਼ਮਾਂ 'ਚ ਕੱਚੇ ਫਿਰਦੇ ਆ, ਦੇਖੋ ਆਪਣੇ ਤਨਖਾਹਾਂ ਲੈ ਕੇ ਬੱਚੇ ਪਾਲਦੇ ਆ, ਪੈਨਸ਼ਨਾਂ ਨਾਲ ਬੱਚੇ ਪਾਲਦੇ ਆ, ਭੜ ਕੇ ਜਦੋਂ ਪ੍ਰਾਈਵੇਟ ਹੋ ਗਈ ਉਹਨਾਂ ਨੂੰ ਨੌਕਰੀਆਂ ਤੋਂ ਕੱਢ ਦਿੱਤਾ ਜਾਊਗਾ, ਔਰ ਜਿਹੜਿਆਂ ਨੂੰ ਪੈਨਸ਼ਨਾਂ ਮਿਲਦੀਆਂ ਉਹਨਾਂ ਦੀਆਂ ਬੰਦ ਕਰ ਦਿੱਤੀਆਂ ਜਾਣਗੀਆਂ। ਬੇਰੁਜ਼ਗਾਰੀ ਦੇ ਅੱਗੇ ਹੀ ਪੰਜਾਬ 'ਚ ਬੇਰੁਜ਼ਗਾਰੀ ਹੋਰ ਵੱਧ ਜਾਊਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ ਇਹ ਜਿਹੜਾ ਬਿੱਲ ਆ ਛੇਤੀ ਤੋਂ ਛੇਤੀ ਗੌਰਮੈਂਟ ਕਿਸਾਨ ਜਥੇਬੰਦੀਆਂ ਨੂੰ, ਐਸਕੇਐਮ ਸਾਰੀਆਂ ਜਥੇਬੰਦੀਆਂ ਨੂੰ ਸੱਦ ਕੇ ਇਹਨੂੰ ਰੱਦ ਕੀਤਾ ਜਾਵੇ।
ਨਾਮ ਦੱਸ ਦਿਓ ਆਪਣਾ।
ਜਸਵੰਤ ਸਿੰਘ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ।
ਉਧਰ ਉਧਰ ਉਧਰ।
ਮੁਲਾਜ਼ਮ ਯੂਨੀਅਨ ਪੰਜਾਬ, ਨਾਮ ਤਰਲੋਚਨ ਕੁਮਾਰ, ਸਰਕਲ ਪ੍ਰਧਾਨ ਹੁਸ਼ਿਆਰਪੁਰ।
ਨਾਮ?
ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਜਿਹੜਾ 2025 ਬਿੱਲ ਹੈਗਾ ਆ, ਇਹ ਜਿਹੜੇ ਸਮਾਰਟ ਮੀਟਰ ਲੱਗਦੇ ਆ, ਸਮਾਰਟ ਮੀਟਰਾਂ ਦੇ ਵਿੱਚ ਇੱਕ ਸਿਮ ਪਾਈ ਹੋਈ ਆ। ਜਿਵੇਂ ਆਪਾਂ ਫੋਨਾਂ ਦਾ ਰੀਚਾਰਜ ਕਰਵਾਉਂਦੇ ਆ, ਫੋਨ ਦਾ ਰੀਚਾਰਜ ਕਰਵਾਉਂਦੇ ਆ ਤਾਂ ਆਪਾਂ ਕਿਸੇ ਨਾਲ ਗੱਲਬਾਤ ਕਰ ਸਕਦੇ ਆ। ਇਸੇ ਤਰ੍ਹਾਂ ਜਿਹੜਾ ਸਮਾਰਟ ਮੀਟਰ ਲੱਗਦੇ, ਉਹਦੇ ਵਿੱਚ ਸਰਕਾਰ ਦੇ ਵੱਲੋਂ ਉਹ ਸਿਮ ਪਾਈ ਹੋਈ ਆ। ਜਿੰਨਾ ਚਿਰ ਆਪਾਂ ਉਹ ਸਿਮ ਦਾ ਰੀਚਾਰਜ ਨਹੀਂ ਕਰਵਾਉਂਦੇ, ਉਨਾ ਚਿਰ ਜਿਹੜਾ ਆ ਉਹ ਤੁਹਾਡੇ ਘਰ ਬੱਤੀ ਨਹੀਂ ਆ ਸਕਦੀ। ਜਦੋਂ ਰੀਚਾਰਜ ਖਤਮ ਹੋ ਜਾਂਦਾ ਆ ਤਾਂ ਤੁਹਾਡੇ ਘਰ ਦੀ ਜਿਹੜੀ ਬੱਤੀ ਜਗਦੀ ਆ ਉਹ ਬੁਝੂਗੀ। ਸੱਤਾ ਤੋਂ ਆਉਣ ਤੋਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਕੱਚੇ ਕਾਮਿਆਂ ਦੇ ਨਾਲ ਵਾਅਦਾ ਕੀਤਾ ਵੀ ਜਦੋਂ ਭਗਵੰਤ ਮਾਨ ਸਰਕਾਰ ਦੀ ਮਤਲਬ ਸਰਕਾਰ ਆ ਜਾਊਗੀ ਤਾਂ ਜਿਹੜਾ ਕੱਚੇ ਮੁਲਾਜ਼ਮਾਂ ਵਾਸਤੇ ਹਰਾ ਪੈਨ ਚੱਲੂਗਾ। ਪਰ ਅੱਜ ਸਾਨੂੰ 10-10 ਸਾਲ ਹੋ ਗਏ ਆ ਧੱਕੇ ਖਾਂਦਿਆਂ ਨੂੰ। ਪ੍ਰਾਈਵੇਟੇਸ਼ਨ ਕਰਤੀ, ਠੇਕੇਦਾਰਾਂ ਨੂੰ ਠੇਕਾ ਦੇਈ ਜਾਂਦੀ ਆ ਸਰਕਾਰ। ਵੱਡੇ ਪੱਧਰ ਤੇ ਸਰਕਾਰ ਜਿਹੜੀ ਆ ਲੁੱਟ ਕਰ ਰਹੀ ਆ। ਇਵੇਂ ਕਿ ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਪਿੱਛੇ ਜੇ ਇੱਕ ਚਿੱਠੀ ਪੱਤਰ ਜਾਰੀ ਹੋਇਆ ਵੀ ਸਰਕਾਰ ਜਿਹੜੀ ਆ, ਇਹ ਸਰਕਾਰ ਦੇ ਅਦਾਰੇ ਜਿਹੜੇ ਬਿਜਲੀ ਬੋਰਡ ਦੀਆਂ ਜ਼ਮੀਨਾਂ ਪਈਆਂ ਉਹਨੂੰ ਵੇਚਣ ਤੇ ਤੁਲੀ ਹੋਈ ਆ। ਤੇ ਜਿਹੜਾ ਬਿਜਲੀ ਬਿੱਲ 2025 ਆ, ਅਸੀਂ ਉਹ ਜਿੰਨੇ ਵੀ ਅੱਜ ਕਿਸਾਨ ਜਥੇਬੰਦੀਆਂ ਜਾਂ ਹੋਰ ਮੁਲਾਜ਼ਮ ਵਰਗ ਦੇ ਲੋਕ ਜਿੰਨੇ ਵੀ ਸਾਡੇ ਨਾਲ ਇਕੱਠੇ ਹੋਏ ਆ, ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ ਤੇ ਕਿਸਾਨਾਂ ਦੇ ਨਾਲ ਜਿੱਥੇ ਵੀ ਸਾਨੂੰ ਕਾਲ ਆਊਗੀ, ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਹੀ ਪ੍ਰਦਰਸ਼ਨ ਕਰਾਂਗੇ।
8 ਤਰੀਕ ਦਾ ਟਾਈਮ ਸੀ ਪਿਛਲੀ, ਫਿਰ 8 ਤੋਂ ਟਾਈਮ ਵਧਾ ਕੇ ਇਹਨਾਂ ਨੇ 30 ਤੱਕ ਕਰ ਲਿਆ, ਆਪਣੀ ਸਥਿਤੀ ਨਹੀਂ ਸਪਸ਼ਟ ਕੀਤੀ।
ਹਾਂ ਹਾਂ,
ਹੁਣ 30 ਤਰੀਕ ਤੋਂ ਵੀ ਅੱਜ 8 ਤਰੀਕ ਹੋ ਗਈ, ਅਜੇ ਤੱਕ ਕੋਈ ਚੁੱਪ ਧਰੀ ਹੋਈ ਹੈ।
ਮਤਲਬ ਕਿ ਪੈਂਡਿੰਗ ਰਿਪੋਰਟ ਪੰਜਾਬ ਸਰਕਾਰ ਵੱਲ।
ਪੰਜਾਬ ਸਰਕਾਰ ਵੱਲੋਂ ਇੱਕ ਵੀ ਰਿਪੋਰਟ ਜਿਹੜੀ ਉਹਦੀ ਬਣ ਕੇ ਨਹੀਂ ਅਜੇ ਤੱਕ ਗਈ। ਜਿੱਥੇ ਤੱਕ ਗੱਲ ਇਸ਼ਾਰੇ ਤਾਂ ਦੇਖੋ, ਮੈਂ ਜੋ ਸੋਚਦੇ ਪਏ ਆ ਕਿ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਲੰਘਾ ਰਹੇ ਆ, ਉਸ ਤੋਂ ਬਾਅਦ ਜਿਹੜਾ ਇਹ ਬਿਲਕੁਲ ਪੰਜਾਬ ਸਰਕਾਰ ਚਾਹੁੰਦੀ ਆ ਕਿ ਜਿੰਨਾ ਵੀ ਬਿਜਲੀ ਜਾਂ ਸਾਡਾ ਸੀਡ ਬਿੱਲ ਦੀਆਂ ਜਿਹੜੀਆਂ ਜ਼ਮੀਨਾਂ ਆ, ਯੂਨੀਵਰਸਿਟੀ ਦੀਆਂ ਜਾਂ ਇਹਨਾਂ ਦੀਆਂ ਜ਼ਮੀਨਾਂ, ਉਹ ਵੇਚ ਕੇ ਪੰਜਾਬ ਸਰਕਾਰ ਹਥਿਆਉਣਾ ਚਾਹੁੰਦੀ ਆ, ਔਰ ਜਿਹੜੇ ਇਹ ਅਦਾਰੇ ਆ ਇਹਨਾਂ ਨੂੰ ਨਿੱਜੀ ਹੱਥਾਂ ਦੇ ਵਿੱਚ ਦੇ ਕੇ ਕਾਰਪੋਰੇਟ ਦੇ ਪੱਲੇ ਸਿੱਟ ਕੇ ਜਿਹੜੀ ਸਾਡੀ ਸਭ ਤੋਂ ਇੱਕ ਅੱਜ ਹਰੇਕ ਘਰ ਦੀ ਸਭ ਤੋਂ ਜਿਹੜੀ ਬਿਜਲੀ ਆ ਬਿਲਕੁਲ ਨੇੜਲੀ ਜਿਹੜੀ ਜ਼ਰੂਰਤ ਬਣ ਗਈ ਆ, ਉਹ ਸਾਡੇ ਤੋਂ ਇੰਨੀ ਮਹਿੰਗੀ ਕਰ ਦੇਣੀ ਇਹਨਾਂ ਨੇ, ਇੰਨੇ ਇਹੋ ਜਿਹੇ ਹਾਲਾਤ ਪੈਦਾ ਕਰ ਦੇਣੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਉਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਜਾਏਗੀ ਬਿਜਲੀ।
ਇਸ਼ਾਰੇ ਕਿਹੜੇ ਪਾਸੇ ਵੱਲ ਕਰਦੇ ਨੇ ਫਿਰ?
ਕਿ ਦੇਖੋ, ਅਸੀਂ ਜਿਹੜੀ ਲੜਾਈ ਅੱਜ ਤੁਸੀਂ ਗੱਲ ਕਰਦੇ ਸੀ ਕਿ ਲੜਾਈ ਲੋਕ ਪਰੇਸ਼ਾਨ ਹੁੰਦੇ ਆ, ਜਿਹੜੀ ਬਿਜਲੀ ਬਿੱਲ ਦੀ ਲੜਾਈ ਆ ਲੋਕਾਂ ਦੀ ਲੜਾਈ ਆ, ਇਹ ਸਾਡੀ ਕੱਲੀਆਂ ਕਿਸਾਨ ਜਥੇਬੰਦੀਆਂ ਦੀ ਲੜਾਈ ਨਹੀਂ, ਇਹ ਆਮ ਆਵਾਮ ਦੀ ਲੜਾਈ ਆ।
ਪਰ ਸਰਕਾਰ ਤਾਂ ਦਾਅਵਾ ਕਰਦੀ ਪਈ ਨਾ 300 ਯੂਨਿਟ ਦੇਣੇ ਪਏ ਆ, ਲੋਕੀ ਤਾਂ ਕਹਿੰਦੇ ਅਸੀਸਾਂ ਦਿੰਦੇ ਥੱਕਦੇ ਨਹੀਂ ਪਏ।
ਦੇਖੋ, 300 ਯੂਨਿਟ ਦੇਣ ਦੀ ਹੀ ਲੜਾਈ ਆ ਸਾਡੀ। ਜਿਹੜੀ 300 ਯੂਨਿਟ ਦਿੰਦੇ ਆ, ਜਿਸ ਦਿਨ ਇਹ ਕਾਰਪੋਰੇਟ ਦੇ ਪੱਲੇ ਆ ਗਈ, ਉਸ ਦਿਨ ਪ੍ਰੀਪੇਡ ਸਾਡਾ, ਜਿਸ ਤਰ੍ਹਾਂ ਤੁਸੀਂ ਮੋਬਾਈਲ ਰੀਚਾਰਜ ਕਰਦੇ, ਸਾਡੀ ਰੀਚਾਰਜ ਹੋਣੀ ਆ। ਰੀਚਾਰਜ ਦੇਖੋ, ਕੋਈ ਤੁਹਾਨੂੰ ਪੈਸਿਆਂ ਤੋਂ ਬਿਨਾਂ ਤੁਹਾਡੀ ਬੱਤੀ ਕੋਈ ਰੀਚਾਰਜ ਕਰ ਦੇਗਾ? ਅੱਜ ਬਿਹਾਰ ਦੇ ਵਿੱਚ ਹੋਈ ਆ, ਬਿਹਾਰ 'ਚ ਲੋਕ ਕਿਸ ਤਰ੍ਹਾਂ ਚੀਕਾਂ ਮਾਰਦੇ, ਹਾਲਾਤ ਬੜੇ ਮਾੜੇ ਨੇ।
ਤੇ ਸਰਕਾਰ ਵੀ ਤਾਂ ਸੁਹਿਰਦ ਹੋਏਗੀ ਨਾ, ਉਹਨਾਂ ਦੀ ਸਕੀਮ ਖਤਮ ਹੋ ਜਾਏਗੀ ਤੇ ਉਹਨਾਂ ਦਾ ਜਿਹੜਾ ਇੱਕ ਮੋਟਿਵ ਹੈ, ਏਜੰਡਾ ਹੈ, ਉਹ ਖਤਮ ਹੋ ਜਾਏਗਾ, ਫਿਰ ਸਰਕਾਰ ਵੀ ਨਹੀਂ ਇਹ ਹੋਣ ਦੇਗੀ।
ਗੱਲ ਤਾਂ ਉਹੀ ਹੈ ਨਾ ਕਿ ਸਰਕਾਰ ਸਾਡੀਆਂ ਜਿਹੜੀਆਂ ਬੇਸਿਕ ਸਹੂਲਤਾਂ ਬਣੀਆਂ ਹੋਈਆਂ ਉਹ ਖੋਹਣਾ ਚਾਹੁੰਦੀ ਆ,
ਠੀਕ ਹੈ,
ਪੰਜਾਬ ਸਰਕਾਰ ਨਾ।
ਔਰ ਲੋਕਾਂ ਦੇ ਹਿੱਤ ਦੇ ਵਿੱਚ ਨਹੀਂ ਇਹ ਬਿੱਲ ਜਿਹੜਾ ਆ, ਲੋਕਾਂ ਦੇ ਵਿਰੋਧ ਦੇ ਵਿੱਚ ਆ।
ਠੀਕ ਹੈ।
ਇਸ ਕਰਕੇ ਅੱਜ ਸਿਰਫ ਇਸ ਬਿੱਲ ਦੀ ਜਿਹੜੀ ਆ ਸਟਾਰਟਿੰਗ ਕੀਤੀ ਆ ਐਸਕੇਐਮ ਨੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਅੰਦੋਲਨ ਹੈ, ਜਿਸ ਤਰ੍ਹਾਂ 2020 ਦਾ ਅੰਦੋਲਨ ਪਿੰਡ ਦੀਆਂ ਸੱਥਾਂ ਤੋਂ ਚਾਲੂ ਕੀਤਾ ਸੀ, ਇਸ ਤਰ੍ਹਾਂ ਅੱਜ ਅਸੀਂ ਇਹ ਬਿਜਲੀ ਬੋਰਡ ਦੀਆਂ ਸਬ ਡਿਵੀਜ਼ਨਾਂ ਤੋਂ, ਡਿਵੀਜ਼ਨਾਂ ਤੋਂ, ਜ਼ਿਲ੍ਹਾ ਲੈਵਲਾਂ ਤੋਂ ਸ਼ੁਰੂ ਕੀਤਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਅੰਦੋਲਨ ਬਹੁਤ ਵੱਡੀ ਤਾਦਾਦ ਦੇ ਵਿੱਚ ਹੋਵੇਗਾ।
ਹਾਂਜੀ ਜੰਗਵੀਰ ਜੀ, ਤੁਸੀਂ ਸਰਕਾਰ ਕੀ ਕਹਿ ਰਹੇ ਹੋ?
ਦੇਖੋ, ਜਿਹੜੀ ਗੱਲ ਅਸੀਂ ਕਰਦੇ ਆ ਨਾ, ਇਹ ਗੱਲ ਕਰ ਰਹੇ ਆ ਕਿ ਪੰਜਾਬ ਸਰਕਾਰ ਆਪ ਦਾ ਜਵਾਬ ਤਾਂ ਦੇਵੇ ਕਿ ਪੰਜਾਬ ਸਰਕਾਰ ਕੇਂਦਰ ਦੇ ਪੱਖ ਦੇ ਵਿੱਚ ਖੜੀ ਹੈ ਕਿ ਪੰਜਾਬ ਦੇ ਲੋਕਾਂ ਦੇ ਪੱਖ ਦੇ ਵਿੱਚ ਖੜੀ ਹੈ ਕਿ ਪੰਜਾਬ ਦੇ ਪੱਖ ਦੇ ਵਿੱਚ ਖੜੀ ਹੈ। ਆਪ ਦਾ ਸਟੈਂਡ ਜਿਹੜਾ ਕਲੀਅਰ ਪੰਜਾਬ ਸਰਕਾਰ ਕਰੇ, ਉਹ ਜਵਾਬ ਦਾਵਾ ਜਿਹੜਾ ਕੇਂਦਰ ਨੇ ਮੰਗਿਆ ਉਹ ਜਵਾਬ ਦਾਵਾ ਦੇਵੇ। ਇਹ ਸਾਬਤ ਕਰੇ ਵੀ ਹੁਣ 300 ਯੂਨਿਟ ਅਸੀਂ ਦਿੰਨੇ ਆ, ਅਸੀਂ ਕਿਸਾਨਾਂ ਦੀ ਬਿਜਲੀ ਮਾਫ, ਬਿਜਲੀ ਤਾਂ ਮਾਫ ਜਦੋਂ ਬਾਦਲ ਸਾਹਿਬ ਦੇ ਟਾਈਮ ਤੇ ਹੋਈ ਹੋਈ ਆ, ਇਹਨਾਂ ਨੇ ਨਵਾਂ ਕੀ ਕੀਤਾ ਹੈਗਾ ਆ? ਸੋ ਉਹ ਸਾਰੇ ਆ ਜਿਹੜੇ ਆ ਸੁਵਿਧਾ ਕੇਂਦਰ, ਉਹਨਾਂ ਨੂੰ ਤੋੜ ਕੇ ਜਿਹੜੇ ਆਮ ਆਦਮੀ ਪਾਰਟੀ ਦੇ ਕਲੀਨਿਕ ਬਣਾ ਦਿੱਤੇ ਗਏ ਆ। ਸੋ ਸਾਰੀਆਂ ਸੁਵਿਧਾਵਾਂ ਜਿਹੜੀਆਂ ਕਿਤੇ ਨਾ ਕਿਤੋਂ ਜਿਹੜੀਆਂ ਲੈ ਕੇ ਉਹ ਦੂਸਰੇ ਤਰੀਕੇ ਨਾਲ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ। ਸੋ ਇਹਨਾਂ ਦਾ ਆਪ ਦਾ ਕਾਰਜਕਾਲ ਕੀ ਹੈ? ਲੈਂਡ ਪੂਲਿੰਗ ਪਾਲਿਸੀ ਕਿਹਦੇ ਹੱਕ ਦੇ ਵਿੱਚ ਆਈ ਸੀ? ਉਹ ਕਿਸਾਨਾਂ ਦੇ ਹੱਕ ਦੇ ਵਿੱਚ ਆਈ ਸੀ, ਉਹ ਲੋਕਾਂ ਦੇ ਹੱਕ ਦੇ ਵਿੱਚ ਆਈ ਸੀ, ਤੇ ਉਹ ਪੰਜਾਬ ਸਰਕਾਰ ਨੇ ਵਾਪਸ ਲਈ ਕਿ ਨਹੀਂ ਲਈ? ਸੋ ਉਸੇ ਤਰ੍ਹਾਂ ਜਿਹੜੇ ਆ ਇਹ ਬਿੱਲ, ਅਸੀਂ ਪਹਿਲਾਂ ਵੀ ਜਦੋਂ ਵਿਗਿਆਨ ਭਵਨ ਦੇ ਵਿੱਚ ਵੀ ਅਸੀਂ ਚਰਚਾ ਕੀਤੀ ਸੀ ਦਿੱਲੀ ਦੇ ਵਿੱਚ, ਸੋ ਅਸੀਂ ਉਸ ਵੇਲੇ ਵੀ ਕਿਹਾ ਸੀ ਬਿਜਲੀ ਬਿੱਲ 2020 ਦੀ ਉਸ ਵੇਲੇ ਲੜਾਈ ਚੱਲ ਰਹੀ ਸੀ, ਉਦੋਂ ਜਿਹੜਾ ਸੰਜੇ ਅਗਰਵਾਲ ਜੀ ਆ ਉਹਨਾਂ ਨੇ ਵੀ ਇਹ ਗੱਲ ਸਾਨੂੰ ਕਹੀ ਸੀ, ਜਦੋਂ ਵੀ ਕੋਈ ਬਿੱਲ ਇਹ ਟੇਬਲ ਅਸੀਂ ਕਰਨਾ ਹੋਊਗਾ 2020 ਬਿੱਲ ਵਾਲਾ, ਹੁਣ 2025 ਇਹਨਾਂ ਨੇ ਟੇਬਲ ਕਰ ਦਿੱਤਾ, ਕਿਸੇ ਨੂੰ ਪੁੱਛਿਆ? ਸਟੇਕ ਹੋਲਡਰ ਨਾਲ ਗੱਲ ਤੇ ਕਰਨੀ ਚਾਹੀਦੀ ਸੀ, ਸਲਾਹ ਤੇ ਲੈਣੀ ਚਾਹੀਦੀ ਸੀ। ਜੇ ਸਲਾਹ ਲੈਣ ਤੇ ਰੌਲਾ ਪਵੇ ਹੀ ਨਾ, ਚਾਹੇ ਕਿ ਉਹ ਤਿੰਨ ਖੇਤੀ ਕਾਨੂੰਨ ਹੋਣ, ਚਾਹੇ ਕਿ ਉਹ ਜਿਹੜਾ ਆ ਲੈਂਡ ਪੂਲਿੰਗ ਪਾਲਿਸੀ ਵਾਲੇ ਬਿੱਲ ਹੋਣ, ਚਾਹੇ ਕਿ ਬਿਜਲੀ ਬਿੱਲ 2025 ਦਾ ਸੀਡ ਬਿੱਲ 2025, ਉਹ ਸਾਡੀ ਸਲਾਹ ਤਾਂ ਲਓ। ਡੈਮ ਸੇਫਟੀ ਐਕਟ ਜਿਹੜਾ ਬਣਿਆ ਆ ਉਹ ਸਾਰਾ ਤੁਸੀਂ ਕੇਂਦਰ ਦੇ ਹਵਾਲੇ ਦੇ ਵਿੱਚ ਪੰਜਾਬ ਸਰਕਾਰ ਦੀ ਅਣਗਹਿਲੀ ਦੇ ਨਾਲ ਚੱਲ ਗਿਆ, ਉਹ ਕਿਤੇ ਨਾ ਕਿਤੇ ਲੜਾਈ ਵੱਡੀ ਹੈ।
ਪੰਜਾਬ ਖੜਾ ਕਿੱਥੇ, ਸਟੇਟਸ ਕੀ ਹੈ ਅਸਲੇ ਪੰਜਾਬ?
ਪੰਜਾਬ ਦਾ ਸਟੇਟਸ ਦੇਖੋ ਇਹ ਹੈ, ਉਹ ਆਪ ਦਾ ਕਾਰਜਕਾਲ ਪੂਰਾ ਕਰ ਰਹੇ ਆ ਔਰ ਲੋਕ ਜਿਹੜੇ ਆ ਚੁੱਪ ਕਰਕੇ ਬੈਠੇ ਆ, ਔਰ ਪੰਜਾਬ ਦੇ ਸਰਕਾਰ ਜਿਹੜੀ ਆ ਲੋਕਾਂ ਪ੍ਰਤੀ ਸੁਹਿਰਦ ਨਹੀਂ ਹੈਗੀ, ਡਾਂਗ ਫੇਰ ਰਹੀ ਆ, ਮੁਜ਼ਾਹਰੇ ਨਹੀਂ ਕਰਨ ਦੇ ਰਹੀ। ਆਪ ਦੇ ਹੱਕ ਜੋ ਕਿਸਾਨ, ਮਜ਼ਦੂਰ, ਮੁਲਾਜ਼ਮ ਰੱਖਣੇ ਚਾਹੁੰਦੇ ਆ, ਉਹਨਾਂ ਦੀ ਆਵਾਜ਼ ਜਿਹੜੀ ਆ ਕੇਂਦਰ ਤੱਕ ਪਹੁੰਚਣ ਨਹੀਂ ਦੇ ਰਹੀ। ਬਸ ਇੱਥੇ ਇੱਕ ਜਿਹੜਾ ਸਰਕਾਰ ਦਾ ਸਟੇਟਸ ਖੜਾ ਹੈ।
ਵਾਹਿਗੁਰੂ ਜੀ ਕਾ।